ਜਿਸ ਸਮੇਂ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ, ਸਤਿਗੁਰਾਂ ਨੇ ਆਉਂਦਿਆਂ ਹੀ ਪਰਖਣਾ ਕੀਤਾ। ਕਹਿਣ ਲੱਗੇ, ਭਾਈ ਇਸ ਤਰ੍ਹਾਂ ਕਰੋ, ਇੱਕ ਗਾਗਰ ਜਲ ਦੀ ਲੈ ਕੇ ਆਓ। ਬੜੇ ਪਿਆਰ ਦੇ ਨਾਲ ਬਚਨ ਮੰਨ ਕਰਕੇ ਇੱਕ ਗਾਗਰ ਪਾਣੀ ਦੀ ਭਰ ਕੇ ਲੈ ਕੇ ਆਏ। ਸਤਿਗੁਰਾਂ ਨੇ ਉਸ ਗਾਗਰ ਦੇ ਨਾਲ ਆਪਣਾ ਮੁਖ ਸਾਫ਼ ਕੀਤਾ, ਹੱਥ ਸਾਫ਼ ਕੀਤੇ, ਡੋਲ੍ਹ ਦਿੱਤਾ ਪਾਣੀ। ਕਿਹਾ, ਭਾਈ ਇੱਕ ਗਾਗਰ ਹੋਰ ਭਰ ਕੇ ਲੈ ਕੇ ਆ। ਉਸ ਗਾਗਰ ਦੇ ਨਾਲ ਮਹਾਰਾਜ ਜੀ ਨੇ ਚੂਲਾ ਕੀਤਾ, ਫਿਰ ਪਾਣੀ ਡੋਲ੍ਹ ਦਿੱਤਾ, ਕਿਹਾ, ਇੱਕ ਗਾਗਰ ਹੋਰ ਭਰ ਕੇ ਲੈ ਕੇ ਆ। ਇਸ ਤਰ੍ਹਾਂ ਮਹਾਰਾਜ ਜੀ ਨੇ ਆਪਣੇ ਚਰਨ ਸਾਫ਼ ਕੀਤੇ, ਫਿਰ ਪਾਣੀ ਡੋਲ੍ਹ ਦਿੱਤਾ, ਕਈ ਗੇੜੇ ਲਵਾਉਣਾ ਕੀਤੇ। ਇਸ ਤਰ੍ਹਾਂ ਰੋਜ਼ ਹੀ ਚੱਲਦਾ ਰਿਹਾ। ਰੋਜ਼ਾਨਾ ਹੀ ਸਤਿਗੁਰੂ ਜੀ ਭਾਈ ਘਨੱਈਆ ਜੀ ਨੂੰ ਜਲ ਲੈਣ ਵਾਸਤੇ ਭੇਜਦੇ ਨੇ। ਭਾਈ ਘਨੱਈਆ ਜੀ ਮਨ ਵਿੱਚ ਕੋਈ ਵਿਤਕਰਾ ਨਹੀਂ ਕੀਤਾ ਕਿ ਸਤਿਗੁਰੂ ਮਹਾਰਾਜ ਜੀ ਨੇ ਇੱਕ ਗਾਗਰ ਜਲ ਦੀ ਮੰਗਾਈ ਤੇ ਇੱਕ ਗਾਗਰ ਦੇ ਵਿੱਚ ਇੰਨਾ ਜਲ ਹੁੰਦਾ ਕਿ ਮੁਖ ਵੀ ਸਾਫ਼ ਕਰ ਸਕਦੇ ਨੇ, ਹੱਥ ਵੀ ਸਾਫ਼ ਕਰ ਸਕਦੇ ਨੇ, ਚੂਲਾ ਵੀ ਕਰ ਸਕਦੇ ਨੇ, ਚਰਨ ਵੀ ਧੋ ਸਕਦੇ ਨੇ। ਵਾਰ-ਵਾਰ ਜਲ ਥੋੜ੍ਹਾ ਵਰਤ ਕੇ ਬਾਕੀ ਡੋਲ੍ਹ ਦਿੰਦੇ ਨੇ, ਜਲ ਮੰਗਾਉਂਦੇ ਹਨ। ਮਨ ਵਿੱਚ ਬਿਲਕੁਲ ਵੀ ਇਹੋ ਜਿਹਾ ਸ਼ੰਕਾ ਨਹੀਂ ਕੀਤਾ। ਕਿਹਾ ਕਿ ਗੁਰੂ ਮਹਾਰਾਜ ਦੇ ਹਜ਼ੂਰ ਸੇਵਾ ਕਰਨ ਵਾਸਤੇ ਆਇਆ ਹਾਂ ਤੇ ਜੋ ਵੀ ਸਤਿਗੁਰੂ ਮਹਾਰਾਜ ਜੀ ਸੇਵਾ ਸੌਂਪ ਦੇਣਗੇ, ਉਹ ਮੈਂ ਹੁਕਮ ਮੰਨ ਕਰਕੇ ਕਰਨੀ ਹੈ। ਭਾਵੇਂ ਗੁਰੂ ਸਾਹਿਬ ਜੀ ਜਲ ਮੰਗਾ ਕੇ ਡੋਲ੍ਹ ਦੇਣ, ਭਾਵੇਂ ਵਰਤ ਲੈਣ, ਇਹ ਤਾਂ ਉਹਨਾਂ ਦੀ ਮਰਜ਼ੀ ਹੈ। ਮਨ ਇੰਨਾ ਸ਼ੁੱਧ ਹੋ ਗਿਆ, ਗੁਰਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਨਾਮ ਜਪਦਿਆਂ ਨਾਮ ਦਾ ਰੰਗ ਚੜ੍ਹ ਗਿਆ ਤੇ ਸਭ ਥਾਵਾਂ ਤੇ ਇੱਕੋ ਅਕਾਲ ਪੁਰਖ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਸਾਰਿਆਂ ਵਿੱਚ ਹੀ ਇੱਕ ਨੂੰ ਦੇਖਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਜ਼ੂਰ ਸੇਵਾ ਕਰਦਿਆਂ ਜਦੋਂ ਜੰਗ ਲੜਨਾ ਕੀਤੀ ਸਤਿਗੁਰੂ ਕਲਗੀਧਰ ਮਹਾਰਾਜ ਜੀ ਨੇ, ਤਾਂ ਸਾਰੇ ਦੁਸ਼ਮਣਾਂ ਨੂੰ ਵੀ ਔਰ ਜਿਹੜੇ ਸਿੰਘ ਸਨ ਉਹਨਾਂ ਨੂੰ ਵੀ ਇੱਕੋ ਬਿਰਤੀ ਦੇ ਨਾਲ ਜਲ ਛਕਾਉਣਾ। ਸਿੰਘਾਂ ਨੇ ਸ਼ਿਕਾਇਤ ਕੀਤੀ, ਗੁਰੂ ਮਹਾਰਾਜ ਜੀ ਨੇ ਸੱਦਣਾ ਕੀਤਾ ਤੇ ਭਾਈ ਘਨੱਈਆ ਜੀ ਨੂੰ ਪੁੱਛਿਆ ਕਿ ਤੁਸੀਂ ਜਿਹੜੇ ਵੈਰੀ ਹਨ ਮੁਗਲ, ਉਹਨਾਂ ਨੂੰ ਵੀ ਜਲ ਛਕਾ ਦਿੰਦੇ ਹੋ ਤੇ ਸਿੰਘਾਂ ਨੂੰ ਜਲ ਛਕਾਉਣਾ ਇਹ ਤਾਂ ਤੁਹਾਡਾ ਫਰਜ਼ ਹੀ ਹੈ।
ਇਹ ਸਿੰਘ ਸ਼ਿਕਾਇਤ ਕਰਦੇ ਨੇ ਕਿ ਅਸੀਂ ਮੁਗਲਾਂ ਦੇ ਨਾਲ ਲੜ ਕਰਕੇ ਉਹਨਾਂ ਨੂੰ ਮਾਰ ਕੇ ਸੁੱਟ ਦਿੰਦੇ ਹਾਂ, ਇਹ ਜਲ ਛਕਾ ਕਰਕੇ ਫਿਰ ਦੁਬਾਰਾ ਖੜ੍ਹੇ ਕਰ ਦਿੰਦੇ ਨੇ। ਦੋਹੇ ਹੱਥ ਜੋੜ ਕਰਕੇ ਗਲ ਵਿੱਚ ਪੱਲਾ ਪਾ ਕਰਕੇ ਭਾਈ ਘਨੱਈਆ ਜੀ ਕਹਿਣ ਲੱਗੇ, ਮਹਾਰਾਜ, ਮੈਂ ਤਾਂ ਜਿੱਥੇ ਵੀ ਦੇਖਦਾ ਤੁਹਾਨੂੰ ਹੀ ਦੇਖਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਜੋ ਵੀ ਜਲ ਮੰਗਦਾ ਹੈ ਮੈਨੂੰ ਲੱਗਦਾ ਹੈ ਕਿ ਤੁਸੀਂ ਜਲ ਮੰਗ ਰਹੇ ਹੋ। ਸਾਰਿਆਂ ਵਿੱਚ ਹੀ ਇੱਕ ਨੂੰ ਦੇਖਦਾ। ਜਹ ਦੇਖਾ ਤਹ ਏਕ ਹੈ। ਸਤਿਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ, ਗੁਰਮੁਖ ਪ੍ਰਗਟ ਹੋਏ, ਗੁਰਮੁਖਾਂ ਨੂੰ ਇਹ ਪ੍ਰਗਟ ਹੋ ਜਾਂਦਾ ਹੈ ਹਿਰਦੇ ਵਿੱਚ। ਉਹ ਜਿੱਥੇ ਵੀ ਦੇਖਦੇ ਨੇ ਇੱਕੋ ਪਰਮਾਤਮਾ ਹੀ ਨਜ਼ਰ ਆਉਂਦਾ ਹੈ।